ਕੀ ਮੈਸੇਜ ਦੇਣਾ ਚਾਹੋਗੇ ਦਾਪਤ ਜੀ ਬਿਲਕੁਲ ਜੀ ਮੈਂ ਬਤੌਰ ਐਸਪੀਡੀ ਇਥੇ ਆਪਣਾ ਕੰਮ ਕਾਜ ਸੰਭਾਲਿਆ ਕੁਝ ਦਿਨ ਪਹਿਲਾਂ ਹੀ ਤੇ ਮੇਰੀ ਇਸ ਇਲਾਕੇ ਦੇ ਵਿੱਚ ਇਸ ਡਿਸਟ੍ਰਿਕਟ ਦੇ ਵਿੱਚ ਮੇਰੀ ਪਹਿਲੀ ਪੋਸਟਿੰਗ ਹੈ ਤੇ ਇਨਫੈਕਟ ਇਸ ਸਬਡਿਵੀਜ਼ਨ ਦੇ ਵਿੱਚ ਵੀ ਮੈਂ ਪਹਿਲੀ ਵਾਰੀ ਆਇਆ ਮੇਰਾ ਮੇਨ ਮਕਸਦ ਜਿਹੜਾ ਸੀਗਾ ਅੱਜ ਥਾਣੇ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜੀਆਂ ਸੀਨੀਅਰ ਅਫਸਰਾਂ ਵੱਲੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਟਾਈਮ ਟੂ ਟਾਈਮ ਜਿਹੜੀਆਂ ਸਾਰੇ ਐਸਐਚਓਜ਼ ਜਾਂ ਆਪਣੇ ਆਪਾਂ ਬਾਕੀ ਜਵਾਨਾਂ ਨੂੰ ਦਿੰਨੇ ਆ ਉਹਨਾਂ ਨੂੰ ਇੱਕ ਵਾਰੀ ਦੁਬਾਰਾ ਤੋਂ ਸੈਂਸਿਟਾਈਜ਼ ਕਰਨਾ ਆਪਣੇ ਥਾਣੇ ਦੇ ਵਿੱਚ ਕਿਸ ਤਰੀਕਾ ਕਰਾਈਮ ਕੰਟਰੋਲ ਕਰਨਾ ਤੇ ਕਿਸ ਤਰੀਕੇ ਦੇ ਨਾਲ ਮਤਲਬ ਕਿ ਆਪਣੇ ਥਾਣੇ ਦੀ ਪ੍ਰੋਟੈਕਸ਼ਨ ਜਿਹੜੀ ਹੁੰਦੀ ਹੈ ਜਿਹਨੂੰ ਆਪਾਂ ਟਾਰਗੇਟ ਹਾਰਡਨਿੰਗ ਕਹਿੰਦੇ ਆ ਕਿ ਉਸ ਨੂੰ ਕਿਸ ਤਰੀਕੇ ਨਾਲ ਬਰਕਰਾਰ ਰੱਖਣਾ ਇਹ ਕੁਝ ਇੱਕ ਇਨਸਟਰਕਸ਼ਨ ਜਿਹੜੀਆਂ ਸੀਗੀਆਂ ਮੈਂ ਆਪਣੇ ਸੀਨੀਅਰ ਅਫਸਰਾਂ ਵੱਲੋਂ ਆਪਣੇ ਮਾਨਯੋਗ ਐਸਐਸਪੀ ਵੱਲੋਂ ਜਿਹੜੀਆਂ ਲਿਆਂਦੀਆਂ ਜਿਹੜੀਆਂ ਕਿ ਮੈਂ ਆਪਣੇ ਮੁਲਾਜ਼ਮਾਂ ਨੂੰ ਦੱਸਿਆ ਤੇ ਇਸ ਦੇ ਇਲਾਵਾ ਜਿਹੜਾ ਹੈਗਾ ਮੈਂ ਤਾਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਡੀਏਜੀ ਸਾਹਿਬ ਸਾਡੇ ਐਸਐਫਸੀ ਸਾਹਿਬ ਵੱਲੋਂ ਜੋ ਮੁਹਿੰਮ ਸਾਡੀ ਚੱਲ ਰਹੀ ਹੈ ਨਸ਼ਾ ਵਿਰੁੱਧ ਉਸ ਸੰਬੰਧੀ ਜਿਹੜਾ ਹੈਗਾ ਸਾਡੀਆਂ ਡੇਲੀ ਮੀਟਿੰਗਸ ਸਾਡੀਆਂ ਡੇਲੀ ਜਿਹੜੀਆਂ ਕਾਰਵਾਈ ਜਿਹੜੀਆਂ ਹੈਗੀਆਂ ਹੁੰਦੀਆਂ ਅਪਾ ਡੇਲੀ ਕੋਈ ਨਾ ਕੋਈ ਨਸ਼ਾ ਸੰਬੰਧੀ ਜਿਹੜੀ ਹੈਗੀ ਆ ਸਾਡੀ ਰੇਟਸ ਚਲਦੀਆਂ ਹਨ ਇਹਦੇ ਵਿੱਚ ਪਰਚੇ ਰਜਿਸਟਰ ਕੀਤੇ ਜਾਂਦੇ ਹਨ ਤੇ ਜਿਹੜੀਆਂ ਮੇਂ ਪ੍ਰੋਪਰਟੀ ਫ੍ਰੀਜ਼ ਕਰਨ ਦੇ ਕਾਰਵਾਈ ਜਿਹੜੀਆਂ ਹੈਗੀਆਂ ਉਹ ਡੇਲੀ ਪੱਧਰ ਤੇ ਉੱਪਰ ਹੁੰਦੀ ਹੈ ਇਹਦੇ ਨਾਲ ਡੇਲੀ ਇਹਨਾਂ ਦੀ ਮੋਨੀਟਰਿੰਗ ਹੁੰਦੀ ਹੈ ਤੇ ਇਹੀ ਜਿਹੜੀ ਆ ਇਲਾਕਾ ਵਸਤੀਆਂ ਨੂੰ ਵੀ ਇਸ ਚੀਜ਼ ਦੀ ਅਪੀਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਸਾਡਾ ਪ੍ਰਾਈਮ ਜਿਹੜਾ ਟਾਰਗੇਟ ਹੈਗਾ ਇੱਕ ਨਸ਼ਾ ਫ੍ਰੀ ਸਮਾਜ ਬਣਾਉਂਦਾ ਇਹਦੇ ਵਿੱਚ ਸਾਨੂੰ ਪਬਲਿਕ ਦੀ ਸਪੋਰਟ ਚਾਹੀਦੀ ਹੈ ਇਸ ਦੇ ਵਿੱਚ ਜਿਹੜਾ ਸੇਫ ਪੰਜਾਬ ਪੋਰਟਲ ਹੈ ਤੇ ਸਾਡੇ ਜਿਹੜੇ ਟੋਲ ਫਰੀ ਨੰਬਰ ਜਿਹੜੇ ਹੁੰਦੇ ਆ ਸਾਡਾ ਕੰਟਰੋਲ ਰੂਮ ਨੰਬਰ ਹੈ ਸੇਫ ਪੰਜਾਬ ਪੋਰਟਲ ਦੇ ਉੱਪਰ ਜਾ ਕੇ ਕੋਈ ਵੀ ਵਸਨੀਕ ਜਿਹੜਾ ਹੈਗਾ ਆਪਣੀ ਕੰਪਲੇਨ ਲੋਜ ਕਰ ਸਕਦਾ ਹੈ ਉਹ ਕੰਪਲੇਨ ਦਾ ਨਿਪਟਾਰਾ ਜਿਹੜਾ ਹੁੰਦਾ ਬਟ ਟਾਈਮ ਬਾਉਂਡ ਮੈਨਰ ਨਾਲ ਕਰਨਾ ਹੁੰਦਾ ਤੇ ਉਹ ਇਸ ਚੀਜ਼ ਦੇ ਮਹਿੰਨ ਨੂੰ ਸਕਸੈਸਫੁਲ ਬਣਾਉਣ ਵਾਸਤੇ ਅਪੀਲ ਕਰਦਾ ਕਿ ਇਲਾਕਾ ਵਸਨੀਕ ਵੀ ਜਿਹੜੇ ਹੈ ਉਹ ਜਰੂਰ ਸਾਡਾ ਸਾਥ ਦੇਣਗੇ ਜਿਹੜੇ ਨਸ਼ੇ ਦਾ ਤਸਕਰ ਨੇ ਜਾਂ ਉਹ ਜਿਹੜਾ ਨਸ਼ਾ ਕਰਦੇ ਨੇ ਇਹਨਾਂ ਵਾਸਤੇ ਨੇ ਬਿਲਕੁਲ ਜੀ ਇਹ ਸਾਰਿਆਂ ਨੂੰ ਨਤ ਪਾਉਣ ਵਾਸਤੇ ਮੈਂ ਉਹੀ ਪਬਲਿਕ ਨੂੰ ਪਹਿਲਾਂ ਵੀ ਅਪੀਲ ਕੀਤੀ ਦੁਬਾਰਾ ਕਰਨਾ ਚਾਹੁੰਦਾ ਕਿ ਸਾਡੇ ਜਿੰਨੇ ਵੀ ਪਬਲਿਕ ਸਪੋਰਟ ਦੇ ਜਿਹੜੇ ਸਾਡੇ ਪੋਰਟਲਸ ਚੱਲ ਰਹੇ ਆ ਚਾਹੇ ਸੇਫ ਪੰਜਾਬ ਹੈ ਸਾਡੇ ਥਾਡੇ ਟੋਲ ਫਰੀ ਨੰਬਰ ਹੈ ਉਹ ਜ਼ਰੂਰ ਨਿਸ਼ਚਿੰਤ ਹੋ ਕੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਨ ਉਹਨਾਂ ਦੀ ਜਿਹੜੀ ਵੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਡਿਸਕਲੋਜ਼ ਨਹੀਂ ਕੀਤੀ ਜਾਵੇਗੀ